ਫ੍ਰੀ ਫ੍ਰੀ ਟਰੈਕਟਰ ਨਾਲ ਟਰੈਕਟਰ ਫ੍ਰੀ, ਟਰੈਕਟਰ ਜਿਹੜਾ ਮਰਜ਼ੀ ਲੈ ਲਓ ਮੈਸੀ ਵਾਲਿਆਂ ਦਾ, ਠੀਕ ਆ ਜੀ। ਇਹਨਾਂ ਟਰੈਕਟਰ ਨਾਲ ਟਰੈਕਟਰ ਫ੍ਰੀ ਮਿਲ ਸਕਦਾ ਜੀ ਤੇ ਨਾਲ ਇੱਕ ਥਾਰ ਫ੍ਰੀ ਮਿਲ ਸਕਦੀ ਹੈ। ਲਓ ਜੀ, ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਟਰੈਕਟਰ ਨਾਲ ਟਰੈਕਟਰ ਫ੍ਰੀ, ਥਾਰ ਦੇ ਨਾਲ ਥਾਰ ਫ੍ਰੀ। ਦੁਬਾਰਾ ਲੱਕੀ ਬਾਰ ਡਰਾ ਸਕੀਮ ਆ ਚੁੱਕੀ ਹੈ ਜੀ। ਪਹਿਲਾਂ ਵਾਲੀ ਸਕੀਮ ਸੀ ਜਿਹੜੀ, ਉਹ ਬੰਦ ਹੋ ਚੁੱਕੀ ਆ। ਉਹਦੀ ਥਾਂ ਤੇ ਹੁਣ ਨਾਲ ਇਹਨਾਂ ਨੇ ਥਾਰ ਗੱਡੀ ਕਰ ਦਿੱਤੀ ਗਈ ਆ। ਤੁਸੀਂ ਬੋਰਡ ਦੇਖ ਸਕਦੇ ਨਾਲ ਸਾਰਾ। ਪਹਿਲਾਂ ਇਕੱਲਾ ਟਰੈਕਟਰ ਮਿਲਣਾ ਸੀ। ਪਿਛਲੀ ਵਾਰ ਜਿਹੜੀ ਇਹਨਾਂ ਨੇ ਪਹਿਲਾਂ 2 ਮਹੀਨੇ ਪਹਿਲਾਂ ਜਿਹੜੀ ਸਕੀਮ ਕੱਢੀ ਸੀ, ਹੁਣ ਇਹਨਾਂ ਨੇ ਸਕੀਮ ਕੱਢਤੀ, ਨਾਲ ਪਹਿਲੀ ਥਾਰ ਕਰਤੀ, ਦੂਜੇ ਨੰਬਰ ਤੇ ਟਰੈਕਟਰ ਕਰਤਾ ਛੋਟਾ 35 HP ਵਾਲਾ 7235 ਮਿਲੂਗਾ ਜੀ, ਠੀਕ ਹੈ ਜੀ। ਬਾਕੀ ਮੋਟਰਸਾਈਕਲ, ਬੋਲਟ, ਠੀਕ ਹੈ ਜੀ, ਪਲਟੀਨੇ, LCDਆਂ ਵਗੈਰਾ, ਫਰਿੱਜਾਂ ਵਗੈਰਾ, ਚੁੱਲ੍ਹੇ, ਮੋਬਾਇਲ, ਰੋਟਾਵੇਟਰ ਵਗੈਰਾ ਤੁਹਾਨੂੰ ਤਿੰਨ ਮਿਲਣਗੇ, ਜਿਹੜਾ ਮਰਜ਼ੀ ਮਿਲ ਸਕਦਾ, ਕਿਸੇ ਨੂੰ ਨਿਕਲ ਸਕਦਾ। ਰੇਟ ਬਹੁਤ ਜ਼ਿਆਦਾ ਘੱਟ ਗਏ। ਰੇਟ ਜਿਹੜਾ ਰੇਟ ਤਾਂ 11 ਲੱਖ ਸੀ ਸਮਥਿੰਗ, ਹੁਣ ਕੁਛ ਕੁ ਸਮੇਂ ਲਈ, ਕੁਝ ਸਮੇਂ ਲਈ ਹੀ ਆ, ਕੁਛ ਸਮੇਂ ਲਈ ਹੀ ਇਹ ਲੱਕੀ ਡਰਾ ਨੇ ਤੇ ਕੁਛ ਸਮੇਂ ਲਈ ਹੀ ਜਿਹੜੀ ਸਕੀਮ ਆ, ਇਹ 8,40,000 ਦੀ। ਰੇਟ ਵੈਸੇ ਇਹਦਾ 10,88,000 ਸੀ, ਜਿਹੜਾ ਹੁਣ ਘੱਟ ਕੇ ਇਹਦਾ 8,40,000 ਹੋ ਚੁੱਕਿਆ, ਠੀਕ ਆ ਜੀ। ਪਹਿਲਾਂ ਇਹ ਕਾਗਜ਼ਾਂ ਸਣੇ ਤਕਰੀਬਨ 9 20 ਬੂ ਦਾ ਪੈਂਦਾ ਸੀ ਕੁਛ ਮਹੀਨੇ ਪਹਿਲਾਂ, ਜਿਹੜੀ ਪਹਿਲਾਂ ਜਿਹੜੀ ਸਕੀਮ ਚਲਾਈ ਸੀ 254 ਦੀ, ਉੱਦਾਂ ਇਹਦੀ ਕੀਮਤ 10,88,000 ਹੀ ਆ, ਉਹ ਕਾਗਜ਼ਾਂ ਸਣੇ 11 ਲੱਖ ਟੱਪ ਜਾਂਦਾ ਸੀ। ਹੁਣ ਉਦੋਂ 2 ਮਹੀਨੇ ਪਹਿਲਾਂ ਇਹ ਟੱਪਦਾ ਸੀਗਾ, 9,20,000 ਰੁਪਏ ਦੇ ਆਸ-ਪਾਸ ਪੈਂਦਾ ਸੀ। ਹੁਣ ਇਹਨਾਂ ਨੇ 8,40,000 ਰੁਪਏ ਸਕੀਮ ਕੀਤੀ ਹੋਈ ਆ, ਠੀਕ ਆ ਜੀ। ਤੇ ਇਹ ਕੁਛ ਕੁ ਸਮੇਂ ਲਈ ਹੀ ਸਕੀਮ ਆ, ਕੁਛ ਕੁ ਸਮੇਂ ਲਈ ਇਹ ਸਕੀਮ ਲਾਗੂ ਆ ਤੇ ਇਹ ਚੀਜ਼ ਦਾ ਤੁਸੀਂ ਆਪਾਂ ਫਾਇਦਾ ਉਠਾ ਸਕਦੇ ਆ। ਇਹ 50 HP ਦੇ ਵਿੱਚ, ਇਹ 50 HP ਦੇ ਵਿੱਚ ਟਰੈਕਟਰ ਆ ਜੀ, 4 ਵੀਲ ਦੇ ਵਿੱਚ। ਹਿੱਸਾ ਇਹਦਾ 46 ਇੰਚ ਵਾਲਾ ਚੱਲ ਪੈਂਦਾ, ਵੱਡਾ ਹੋ ਛੋਟਾ ਹੋ ਜਾਂਦਾ ਇਹਦਾ ਹਿੱਸਾ ਵੀ। ਤੇ ਕਿ ਟਾਇਰ ਬਦਲ ਦਿਓ, ਚੱਕੇ ਕਰ ਦਿਓ, ਬਦਲ ਦਿਓ, ਕੱਲੇ ਚੱਕੇ ਬਦਲਣਾ ਅੰਦਰਲੇ ਪਾਸੇ ਛੋਟਾ ਹੋ ਜਾਂਦਾ ਹੈ, ਠੀਕ ਆ ਜੀ। ਇਹਦਾ ਜਿਵੇਂ ਫੀਚਰ ਦੀ ਗੱਲ ਕਰੀਏ, ਬਾਕੀ ਗੇਅਰਾਂ ਉਹਨਾਂ ਦਾ ਸਾਰਿਆਂ ਨੂੰ ਪਤਾ ਹੀ ਹੈ, ਲੋ ਹਾਈ ਮੀਡੀਅਮ 'ਚ ਹੀ ਆਉਂਦਾ ਇਹ। ਉੱਤੇ ਚੇਂਜਰ ਲੱਗਿਆ ਹੋਇਆ, ਬਾਕੀ ਉਧਰਲੇ ਪਾਸੇ ਚਾਰ ਗੇਅਰ ਨੇ, ਠੀਕ ਹੈ। Reverse PTO, live PTO, ground PTO ਵਗੈਰਾ ਚੱਲਦੀਆਂ, ਟਿਊਬਾਂ ਵਗੈਰਾ ਹੈਵੀ ਨੇ। ਇਹ 'ਚ ਇਹ ਆ ਵੀ ਆਹ ਜਿਵੇਂ ਹੁਣ ਈ 'ਤੇ ਖੜਾ ਵਾ ਤਾਂ ਚਾਰ ਚੱਕੇ ਕੰਮ ਕਰਨਗੇ। ਜੇ ਇਹਨੂੰ ਆਪਾਂ ਗਾਂਹ ਕਰਕੇ ਫੋਰ ਵੀਲ ਦਾ ਹਿੱਸਾ ਲਾ ਦਈਏ ਇਕੱਲਾ ਮੂਹਰੇ, ਨਾਲ ਫੋਰ ਵੀਲ ਚਲਾ ਦਈਏ, ਤਾਂ ਫਿਰ ਮਗਰਲਾ ਹਿੱਸਾ ਖੜ੍ਹ ਜੂਗਾ। ਆਹ ਹਿੱਸੇ ਨੇ ਖੜ੍ਹ ਜਾਣਾ, ਫਿਰ ਇਕੱਲਾ ਮੂਹਰਲਾ ਹੀ ਡਰਾਈਵ ਕਰੂਗਾ, ਇਕੱਲਾ ਮੂਹਰਲਾ ਹਿੱਸਾ ਹੀ ਕੰਮ ਕਰਦਾ ਇਹਦਾ। ਯਾਨੀ ਕਿ ਜੇ ਟਰਾਲੀ ਟਰੂਲੀ ਖੁੱਭਦੀ ਹੈ ਤਾਂ ਆਪਾਂ ਨੂੰ ਇਹ ਚੀਜ਼ ਦਾ ਬੈਨੀਫਿਟ ਆ ਵੀ ਮਗਲੇ ਹਿੱਸਾ ਖੜ੍ਹ ਜੂਗਾ, ਫਿਰ ਇਕੱਲਾ ਮੂਹਰਲਾ ਹਿੱਸਾ ਚੱਲੂ। ਇਹਦੇ 'ਚ ਇੱਕ ਡਬਲ PTO ਚੱਲਦੀ ਆ। ਇੱਕ ਤਾਂ ਮੇਨ ਕ੍ਰੋਸ ਥੱਲੇ ਪੈਂਦਾ ਹੀ ਪੈਂਦਾ ਇੱਥੇ, ਇੱਕ ਇੱਥੇ ਪੈਂਦਾ ਹੁੱਕ ਲਾਉਣੀ ਉਹਦੀ, ਜਿਹੜੀ ਹੁੱਕ ਲਾਉਣੀ ਪੈਂਦੀ ਆ। ਹੁੱਕ ਲਾਹ ਕੇ ਆਪਣੀ ਹੁੱਕ ਲਾਤੀ, ਉੱਥੇ ਇੱਕ ਕ੍ਰੋਸ ਪੈਣਾ ਛੋਟਾ, ਨਾਲ ਇਹਦੇ ਕੰਪ ਜਾਣੀ ਕਿ ਛੋਟਾ ਜਾਣੀ ਕਿ ਕੰਪਰੈਸਰ ਵਗੈਰਾ ਆਪਾਂ ਨਾਲ ਚਲਾ ਸਕਦੇ ਹਾਂ। ਬਾਕੀ ਆਹ ਇਹਨਾਂ ਦੇ ਫੀਲਡ ਕਿੰਗ ਦੇ ਰੋਟਾਵੇਟਰ, ਸੁਪਰ ਸੀਡਰ ਵਗੈਰਾ 7 ਫੁੱਟ 8 ਲੈ ਲਓ, ਆ ਜਿਵੇਂ ਗੋਲ ਸ਼ੋਅ ਦੇ ਵਿੱਚ 241, ਸਿੱਧੀ ਸ਼ੋਅ ਦੇ ਵਿੱਚ 241, ਜਿਹੜਾ ਟਰੈਕਟਰ ਤੁਸੀਂ ਮਰਜ਼ੀ ਲੈ ਸਕਦੇ ਹੋ, ਆਪਣੀ ਆਪ ਦੀ ਪਸੰਦ ਆ। ਟਰੈਕਟਰ ਦੋਨੇ ਸੇਮ ਆ, ਡਬਲ ਕਲੱਚ ਦੇ ਵਿੱਚ ਆ। ਜਿਹੜਾ 241 ਆ, ਇਹ ਵੀ 42 HP ਦਾ, ਜਿਹੜਾ ਗੋਲ ਸ਼ੋਅ ਵਾਲਾ। ਜਿਹੜਾ ਚੌਰਸ ਸ਼ੋਅ ਵਾਲਾ, ਉਹ ਵੀ 42 HP ਦੇ ਵਿੱਚ ਹੀ ਆ, ਪਰ ਉਹਦਾ ਫਰਕ ਬਹੁਤ ਆ। ਇਹ ਗੋਲ ਸ਼ੋਅ ਦੇ ਵਿੱਚ ਆ, ਸੈਂਟਰ ਗੇਅਰਾਂ ਵਾਲਾ, ਪਰ ਕਲੱਚ ਇਹਦਾ ਠੀਕ ਆ, ਪਰ ਡਬਲ ਕਰਤਾ, ਪਰ ਇਹਦਾ ਗੇਅਰ ਸੈਂਟਰ ਦੇ ਵਿੱਚ ਹੀ ਆ, ਠੀਕ ਆ। ਪਾਵਰ ਉਨੀਆਂ ਹੀ ਆ, PTO ਵੀ ਉਨੀਆਂ ਹੀ ਆ, ਠੀਕ ਆ ਜੀ। ਗੇਅਰ ਇਹਦੇ ਚਾਰ ਕਰਤੇ, ਪਹਿਲਾਂ ਇਹਨਾਂ ਗੇਅਰ ਤਿੰਨ ਹੀ ਆਉਂਦੇ ਹੁੰਦੇ ਸੀ, ਜਿਵੇਂ 10 35 35, ਠੀਕ ਆ ਜੀ। ਵੇਟ ਹਰ ਇੱਕ ਟਰੈਕਟਰ ਨਾਲ ਮਿਲਣਗੇ, ਜਿਹੜੀ ਪਲੇਟ ਆ ਜਿਹੜੀ ਆ 35 ਕਿਲੋ ਵਾਲੀ, ਠੀਕ ਆ ਜੀ। ਬਾਕੀ ਆਇਆ ਵੀ CRD tractor ਸਾਰੇ ਆਏ ਨੇ, ਛੋਟੀ ਪਾਵਰ ਤੋਂ ਲੈ ਕੇ ਵੱਡੀ ਪਾਵਰ ਤੱਕ। ਹੁਣ ਆਉਂਦੀ ਆ ਨਾ 65 HP ਵਾਲਾ, 75 HP ਵਾਲਾ ਆਉਂਦਾ ਹੀ ਆਉਂਦਾ ਵਾ। ਤੇ ਹੁਣ ਕੁਛ ਸਮੇਂ ਤੱਕ ਇਹ ਖਬਰ ਆ ਰਹੀ ਆ, ਪੱਕੀ ਹੀ ਆ ਵੀ 30 35 ਤੋਂ ਲੈ ਕੇ 30 35 HP ਤੋਂ ਹੀ, ਹੋ ਸਕਦਾ 25 HP ਤੋਂ ਹੀ CRD tractor ਸਾਰੇ ਕਰ ਦੇਣ। ਆ ਵੀ 42 HP ਦੇ ਵਿੱਚ ਆ, ਪਰ ਇਹਦੇ ਗੇਅਰ ਸਾਈਡ ਦੇ ਉੱਤੇ ਆ। ਪਾਵਰ ਵਗੈਰਾ ਸਾਰੀ ਸੇਮ ਆ, ਗੇਅਰ ਇਹਦੇ ਪਰਲੇ ਪਾਸੇ ਸਾਈਡ ਚਾਰ ਹੈ, ਡਬਲ ਕਲੱਚ, ਪਾਵਰ ਸਟੀਅਰਿੰਗ ਦੇ ਵਿੱਚ ਕੀਤਾ ਹੋਇਆ, ਡਬਲ ਇਹਨੂੰ ਜੈਕ ਲੱਗਿਆ ਹੋਇਆ ਸਟੀਅਰਿੰਗ ਵਾਲਾ, ਇੱਕ ਇੱਧਰ ਇੱਕ ਉੱਧਰ। ਇਹਦੀ ਕਟਾਈ ਚੰਗੀ ਆ, ਕਟਾਈ ਉਹਦੀ ਵੀ ਬਹੁਤ ਆ, ਪਰ ਉਹਦਾ ਜਿਹੜਾ ਕਿ ਸਟੀਅਰਿੰਗ ਪਾਵਰ ਨਹੀਂ ਹੈਗਾ, ਉਹਦਾ ਹਿੱਸਾ ਕੈਂਚੀ ਵਾਲਾ। ਟਰੈਕਟਰ ਜਿਹੜਾ ਮਰਜ਼ੀ ਲੈ ਲਓ, ਤੁਹਾਡੀ ਰਜਿਸਟ੍ਰੇਸ਼ਨ ਹੋ ਜਾਣੀ ਆ, ਫਿਰ ਉਹ ਕਿਸੇ ਨੂੰ ਵੀ ਨਿਕਲ ਸਕਦਾ। ਇਹ ਜਿਹੜੀ ਉਹ ਆ ਥਾਰ ਗੱਡੀ ਜਾਂ ਮੋਟਰਸਾਈਕਲ ਵਗੈਰਾ ਮਿਲਦੇ ਆ ਜਾਂ ਟਰੈਕਟਰ ਨਾਲ ਟਰੈਕਟਰ ਫ੍ਰੀ ਮਿਲਣਾ, ਉਹ ਕਿਸੇ ਨੂੰ ਵੀ ਨਿਕਲ ਸਕਦੇ ਆ। ਅੱਗੇ ਕਈ ਵੀਰ ਭਰਾਵਾਂ ਨਿਕਲਿਆ ਸਾਰਾ ਕੁਛ, ਬਹੁਤ ਕੁਝ ਚੀਜ਼ਾਂ ਨਿਕਲੀਆਂ ਨੇ ਵੀਰ ਭਰਾਵਾਂ ਨਾਲ ਅੱਗੇ। ਬਗਲੀ ਸਾਈਡ ਤੋਂ ਸਾਰਾ ਕੁਛ, ਟਿਊਬਾਂ ਵਗੈਰਾ ਸਾਰੀ,
ਕਹਿੰਦਾ ਮੈਂ ਤੈਨੂੰ ਇੱਕ ਵਾਰ ਫੋਨ ਕਰੂੰਗਾ ਵੀ ਠੇਕੇਦਾਰ ਮੈਂ ਲੁਧਿਆਣੇ ਪਹੁੰਚ ਗਿਆ।
ਪਾਵਰ ਦੋਨਾਂ ਦੀ ਸੇਮ ਆ, 42 42।
ਅੱਛਾ, 4 ਵਜੇ ਬਣਨਗੇ ਟਰੈਕਟਰ ਹਲੇ।
ਟਰੈਕਟਰ ਜਿਹੜਾ ਮਰਜ਼ੀ ਲੈ ਲਓ, ਬੁੱਕ ਕਰਾ ਲਓ, ਟਰੈਕਟਰ ਤੁਹਾਨੂੰ ਇੱਕ ਦੋ ਦਿਨਾਂ ਤੱਕ ਮਿਲ ਜੂ। ਟਰੈਕਟਰ ਵੈਸੇ ਖੜ੍ਹੇ ਵੀ ਇਹਨਾਂ ਕੋਲੇ। 254 ਲੈ ਕੇ ਜਾਣਾ ਤਾਂ 8,40,000 ਦਾ, ਟੂ ਵੀਲ ਦੇ ਵਿੱਚ 50 HP ਦੇ ਵਿੱਚ ਮਿਲ ਜੂਗਾ। 9500, 9500 'ਚ ਜ਼ੋਰ ਬਹੁਤ ਆ। ਇਹਨਾਂ ਦਾ ਇੱਕ ਟਰੈਕਟਰ ਵੱਡਾ ਆਉਂਦਾ 95 63, ਆਪਾਂ ਲੈਣਾ ਤਾਂ ਉਹ ਵੀ ਲੈ ਸਕਦੇ ਹੋ, ਆਪਣੀ ਆਪਦੀ ਰਿਕੁਆਇਰਮੈਂਟ ਆ, ਆਪਣੀ ਇੱਛਾ, ਜਿੰਨੇ ਕੰਮ ਦੇ ਹਿਸਾਬ ਨਾਲ ਟਰੈਕਟਰ ਵੱਡਾ ਲੈਣਾ, ਠੀਕ ਹੈ। ਬਾਕੀ ਸਰਵਿਸ ਵਗੈਰਾ ਸਾਰੀ ਇੱਥੇ ਹੀ ਹੋ ਜਾਂਦੀ ਆ, ਸਾਰਾ ਸਮਾਨ A to Z ਇੱਥੋਂ ਮਿਲੂਗਾ। ਆਹ ਟਰੈਕਟਰ ਸਾਰੇ ਸਰਵਿਸਾਂ ਵਾਸਤੇ ਆਏ ਹੋਏ ਆ, ਸਰਵਿਸ ਵਗੈਰਾ ਇਹਨਾਂ ਦੀ ਹੋਈ ਜਾਂਦੀ ਆ, ਸਾਰਾ ਸਮਾਨ ਇੱਥੋਂ ਮਿਲ ਜਾਣਾ, ਜਿਹੜਾ ਮਰਜ਼ੀ ਤੁਸੀਂ ਇੱਥੋਂ ਲੈ ਸਕਦੇ ਹੋ ਸਮਾਨ ਏਜੰਸੀ ਦੇ ਵਿੱਚੋਂ। ਜਿਹੜੀ ਇਹ ਸਕੀਮ ਆ, ਇਹ ਕੁਛ ਕੁ ਸਮੇਂ ਦੇ ਲਈ ਹੀ ਆ, ਕੁਛ ਕੁ ਸਮੇਂ ਦੇ ਲਈ ਹੀ ਇਹ ਸਕੀਮ ਦਿੱਤੀ ਹੋਈ ਆ ਮੈਸੀ ਟਰੈਕਟਰ ਵਾਲਿਆਂ ਨੇ, massey Ferguson ਨੇ। ਕਿਸੇ ਵੀ ਟਾਈਮ ਇਹ ਸਕੀਮ ਬਾਅਦ ਵਿੱਚ ਬੰਦ ਕਰ ਸਕਦੇ ਆ।
ਆ ਫੋਟੋ ਖਿੱਚ ਲਈ।
ਬਾਕੀ GST ਘੱਟ ਗਈ ਕਰਕੇ ਨਾ ਟਰੈਕਟਰਾਂ ਦੇ ਰੇਟਾਂ ਦੇ ਵਿੱਚ ਵੀ ਫਰਕ ਪੈ ਗਿਆ। ਜਿਹੜਾ ਟਰੈਕਟਰ ਅੱਗੇ ਤਕਰੀਬਨ ਮੰਨ ਕੇ ਚਲੋ 7.5 ਲੱਖ ਦਾ ਹੀ ਕੋਈ ਵੀ ਟਰੈਕਟਰ ਲਾ ਲਓ, ਹੁਣ ਉਹ ਆਪਾਂ ਟਰੈਕਟਰ 7 ਲੱਖ ਤੋਂ ਥੱਲੇ ਮਿਲ ਜਾਣਾ। ਇੰਨਾ ਜ਼ਿਆਦਾ ਫਰਕ ਪੈ ਗਿਆ, 7 ਲੱਖ ਤੋਂ ਥੱਲੇ ਥੱਲੇ ਮਿਲ ਜੂ। ਅਤੇ ਬਾਹਲਾ ਨਹੀਂ ਵੀ GST ਦੇ ਹਿਸਾਬ ਨਾਲ ਥੋੜ੍ਹਾ ਇੰਨਾ ਕੁ ਫਰਕ ਪੈਣਾ ਹੁੰਦਾ, ਅਤੇ ਉਹਨਾਂ ਕੁ ਹਿਸਾਬ ਦੱਸਿਆ ਵੀ ਤੁਹਾਨੂੰ 7 ਲੱਖ ਤੋਂ ਥੱਲੇ ਥੱਲੇ ਮਿਲ ਜੂਗਾ ਟਰੈਕਟਰ, ਜਿਹੜਾ ਟਰੈਕਟਰ ਦਾ ਤਕਰੀਬਨ 7.5 ਲੱਖ ਦਾ ਟਰੈਕਟਰ ਸੀ। ਠੀਕ ਆ ਜੀ, ਯਾਨੀ ਕਿ 50-60 ਹਜ਼ਾਰ ਰੁਪਏ ਦਾ ਫਰਕ ਪਿਆ। 7.5 ਲੱਖ ਵਾਲਾ ਟਰੈਕਟਰ ਮੰਨ ਕੇ ਚੱਲੋ 50,000 ਰੁਪਏ ਵਾਲਾ ਡਿੱਗ ਪਿਆ 7 ਲੱਖ ਦਾ। ਅਤੇ ਬਾਕੀ ਚਲੋ ਮੌਕੇ 'ਤੇ ਜਿਵੇਂ ਹੋਇਆ ਵੀ ਜਿਵੇਂ ਬ੍ਰਾਂਚ ਵਾਲੇ ਕਰਦੇ ਆ, ਜਿਵੇਂ ਵੀ ਹੈਗਾ ਸਿਸਟਮ ਕੋਈ ਵੀ ਜਾਂ ਨੇ ਹੈ ਨਾ, ਚਾਹੇ ਫਾਰਮ ਟਰੈਕ ਹੈ ਚਾਹੇ ਸੋਨਾਲੀਕਾ, ਆਪਾਂ ਐਗਜ਼ਾਮਪਲ ਦਿੱਤੀ ਹੈ ਵੀ ਜਿਹੜਾ ਟਰੈਕਟਰ 7.5 ਲੱਖ ਵਾਲਾ ਉਹ ਤਕਰੀਬਨ ਟਰੈਕਟਰ 7 ਲੱਖ ਤੋਂ ਥੱਲੇ ਥੱਲੇ ਮਿਲ ਜੂਗਾ। ਫਰਕ ਪੈ ਚੁੱਕਾ, GST ਨੇ ਫਰਕ ਪਾਤਾ ਅਤੇ ਫਾਇਦਾ ਵੀ ਆ ਹੁਣ ਲੈਣ ਦਾ। ਉਦੋਂ ਬਾਅਦ CRD tractor ਆ ਜਾਣੇ ਆ, ਫਿਰ ਮੁੜ ਕੇ ਉਹਨਾਂ ਨੇ ਰੇਟ ਵੱਧ ਜਾਣੇ ਆ CRD ਦੇ ਵਿੱਚ, ਕਿਉਂਕਿ ਜੇ ਟਰੈਕਟਰ ਛੋਟੀ ਪਾਵਰ ਦਾ ਟਰੈਕਟਰ ਵੀ ਇਹਨਾਂ ਨੇ CRD ਦੇ ਵਿੱਚ ਕੱਢਿਆ ਤਾਂ ਫਰਕ ਪਊਗਾ ਹੀ ਪਊਗਾ ਰੇਟ ਦੇ ਵਿੱਚ ਜੀ। ਆਪਾਂ ਇਸ ਟਾਈਮ ਜਗਰਾਉਂ ਸ਼ਹਿਰ ਦੇ ਵਿੱਚ ਮੌਜੂਦ ਆ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਸ਼ੇਰਪੁਰਾ ਚੌਂਕ ਜਗਰਾਉਂ ਦੇ ਵਿੱਚ। ਆਹ ਲੁਧਿਆਣਾ ਰੋਡ ਆ ਜੀ ਇੱਧਰਲੀ ਸਾਈਡ, ਇੱਧਰ ਸਾਈਡ ਹੈਗਾ ਮੋਗਾ ਰੋਡ। ਠੀਕ ਆ ਜੀ, ਆਹ ਸ਼ੇਰਪੁਰਾ ਚੌਂਕ ਸਾਹਮਣੇ ਪੁਲ ਸ਼ੇਰਪੁਰਾ ਚੌਂਕ ਵਾਲਾ। ਮੋਗੇ ਵਾਲੇ ਪਾਸੇ ਆਵਾਂਗੇ, ਪਰਦੇਸੀ ਦਾ ਢਾਬਾ, ਸ਼ੂਗਰ ਮਿਲ ਲੰਘੇ ਹੋਣੀ ਆ, ਲੰਘਣ ਸਾਰ ਹੀ ਖਾਲਸਾ ਟਰੈਕਟਰਸ ਵਾਲਿਆਂ 99147 52465 ਮੋਬਾਈਲ ਨੰਬਰ ਆ, 99147 52465। ਜੇ ਆਪਾਂ ਲੁਧਿਆਣੇ ਸਾਈਡ ਤੋਂ ਆਵਾਂਗੇ ਤਾਂ ਸ਼ੇਰਪੁਰਾ ਚੌਂਕ ਜਿਹੜਾ ਨਾ ਚੜ੍ਹਿਓ ਤਾਂ ਸਾਈਡ ਤੋਂ ਸਰਵਿਸ ਰੋਡ ਲੈ ਆਇਓ, ਜੇ ਚੜ੍ਹ ਗਏ ਤਾਂ ਫਿਰ ਉਹ ਅੱਗੇ ਤੋਂ ਜਾ ਕੇ ਤੁਸੀਂ ਘੁੰਮ ਆਇਓ, ਕੋਈ ਗੱਲ ਨਹੀਂ। ਉੱਥੇ ਟਰਨ ਹੈਗੀ ਆ, ਯੂ ਟਰਨ ਪਿੱਛੋਂ ਮਿਲੀ ਹੋਈ ਆ, ਉੱਥੇ ਕੱਟ ਦਿੱਤਾ ਹੋਇਆ ਵਿੱਚ ਇੱਕ ਕੱਟ ਹੈਗਾ ਵਾ, ਉੱਥੋਂ ਤੁਸੀਂ ਮੁੜ ਸਕਦੇ ਆ। ਮੁੜ ਕੇ ਆ ਕੇ ਤੁਸੀਂ ਪਿੱਛੇ ਮੁੜ ਕੇ ਆ ਕੇ ਤੁਸੀਂ ਟਰੈਕਟਰ ਬੁਕਿੰਗ ਕਰ ਸਕਦੇ, ਟਰੈਕਟਰ ਦੇਖ ਸਕਦੇ, ਚਲਾ ਕੇ ਦੇਖ ਸਕਦੇ ਆ। ਡੈਮੋ ਲਵਾਉਣੇ ਤੁਸੀਂ ਆਪਦੀ ਡੈਮੋ ਵੀ ਲਵਾ ਸਕਦੇ ਆ, ਇਸ ਨੋ ਪ੍ਰੋਬਲਮ, ਡੈਮੋ ਲਾ ਦੇਣਗੇ ਤੁਹਾਡੇ ਪਿੰਡਾਂ ਵੱਲ ਨੂੰ ਅਤੇ ਟਰੈਕਟਰ ਉੱਥੇ ਬੁੱਕ ਤੁਸੀਂ ਕਰਵਾ ਸਕਦੇ ਆ। ਠੀਕ ਆ ਜੀ। ਬਾਕੀ ਸਕੀਮ ਆ ਇਹ ਕੁਛ ਕੁ ਸਮੇਂ ਦੇ ਲਈ ਹੀ, ਆਪਾਂ ਤੁਹਾਨੂੰ ਫੇਰ ਕਹਿ ਦਿੰਦੇ ਆ। ਜਿਹੜਾ 20 ਪੁਆਇੰਟ ਟਰੈਕਟਰ ਲੈ ਲਿਆ ਉਹਦਾ ਟਰੈਕਟਰ ਆ ਜਿਹੜੀ ਸਕੀਮ ਆ ਇਹ ਥਾਰ ਗੱਡੀ ਵਾਲੀ, ਬੋਲਟ ਮੋਟਰਸਾਈਕਲ ਵਾਲੀ, ਪਲਟੀਨੇ ਵਾਲੀ, ਟਰੈਕਟਰ ਵਾਲੀ, ਰੋਟਾਵੇਟਰ ਵਾਲੀ ਜਾਂ ਫਰਿੱਜ ਵਗੈਰਾ ਜੋ ਵੀ ਮਿਲਦਾ ਨਾਲ ਜਿਹੜੇ ਵੀ ਨਾਮ ਮਿਲਦੇ ਆ, ਫਰਿੱਜ, LCD, TV ਵਗੈਰਾ, ਮੋਬਾਈਲ ਵਗੈਰਾ ਹੈ ਨਾ ਮਿਲਦੇ ਆ, ਉਹ ਰਜਿਸਟ੍ਰੇਸ਼ਨ ਹੋ ਜਾਣੀ ਆ ਤੁਹਾਡੀ ਉਹਦੇ 'ਤੇ। ਤੁਸੀਂ ਇਹਦੀ ਫੋਟੋ ਖਿੱਚ ਸਕਦੇ ਜਾਂ ਕੁਛ ਵੀ ਉਹ ਆਪਦੀ ਤੁਸੀਂ, ਅਤੇ ਫਿਰ ਉਹ ਤੋਂ ਬਾਅਦ ਲਾਈਵ ਹੋ ਕੇ ਨਾਮ ਕੱਢਣਗੇ ਮੈਸੀ ਵਾਲੇ ਮੇਨ ਬ੍ਰਾਂਚ ਦੇ ਵਿੱਚ ਆਪਦੀ, ਜੋ ਤੋਂ ਸਟੇਜ ਦੇ ਵਿੱਚੋਂ ਲਾਈਵ ਹੋ ਜਾਣਗੇ, ਲਾਈਵ ਹੋ ਕੇ ਫਿਰ ਨਾਮ ਲੈਣਗੇ। ਇਹ ਇੰਡੀਆ ਦੇ ਵਿੱਚ ਕਿਸੇ ਵੀ ਸਟੇਟ ਦੇ ਵਿੱਚ ਕਿਸੇ ਵੀ ਬੰਦੇ ਨੂੰ ਨਿਕਲ ਸਕਦੀ ਹੈ, ਕਿਸੇ ਵੀ ਬੰਦੇ ਨੂੰ। ਨਹੀਂ ਵੀ ਨਿਕਲ ਸਕਦੀ, ਨਿਕਲ ਵੀ ਸਕਦੀ ਆ, ਇਹ ਆਪਣੀ ਕਿਸਮਤ ਆ। ਜ਼ਰੂਰੀ ਨਹੀਂ ਵੀ ਹਾਂ ਵੀ ਨਿਕਲੂਗਾ, ਕਿਉਂਕਿ ਤੁਸੀਂ ਇੱਥੇ ਆ ਕੇ ਜਾਂ ਕਿਸੇ ਬ੍ਰਾਂਚ ਵਿੱਚ ਜਾ ਕੇ ਆਪਾਂ ਕਹੀਏ ਓਨਰ ਨੂੰ ਬਈ ਵੀਰੇ ਸਾਡਾ ਨਾਮ ਨਿਕਲਿਆ ਨਹੀਂ, ਉਹ ਨਹੀਂ ਹੈਗਾ। ਇਹ ਆਪਣੀ ਕਿਸਮਤ ਆ ਜੀ, ਨਾਮ ਕਿਸੇ ਨੂੰ ਵੀ ਨਿਕਲ ਸਕਦਾ ਇੰਡੀਆ ਦੇ ਵਿੱਚੋਂ, ਪੂਰੇ ਇੰਡੀਆ ਦੇ ਵਿੱਚੋਂ, ਕਿਸੇ ਵੀ ਸਟੇਟ ਦੇ ਵਿੱਚ, ਕਿਸੇ ਵੀ ਪਿੰਡ ਦੇ ਵਿੱਚ ਨੂੰ, ਕਿਸੇ ਵੀ ਸ਼ਹਿਰ ਦੇ ਬੰਦੇ ਨੂੰ।
ਠੀਕ ਆ ਜੀ, ਟਰੈਕਟਰ ਲਓ। ਵੈਸੇ ਟਰੈਕਟਰ ਆਪਾਂ ਲੈਣੇ ਹੀ ਲੈਣੇ ਆ ਹੁਣ, ਕਿਉਂਕਿ ਸੀਜ਼ਨ ਆ ਰਿਹਾ ਮੂਹਰੇ, ਟਰੈਕਟਰਾਂ ਦੀ ਆਪਾਂ ਨੂੰ ਜ਼ਰੂਰਤ ਆ। ਜਿਹੜੇ ਵੀਰ ਭਰਾ ਨਾਲ ਟਰੈਕਟਰ ਵੱਡੇ ਲੈਣੇ ਚਾਹੇ ਛੋਟੇ ਲੈਣੇ, ਟਰੈਕਟਰਾਂ ਦੀ ਜ਼ਰੂਰਤ ਹੈਗੀ ਹੈਗੀ ਆ, ਤੁਸੀਂ ਟਰੈਕਟਰ ਲੈ ਸਕਦੇ ਆ। ਘੰਟੇ ਤੱਕ ਤਾਂ ਇਹਨਾਂ ਦੀ ਕਲੱਚ ਪਲੇਟ ਆਮ ਨਾਰਮਲੀ ਚੱਲੀ। ਠੀਕ ਆ ਜੀ, ਉਦੋਂ ਬਾਅਦ ਦੀਆਂ ਗੱਲਾਂ, ਬਾਕੀ ਤਾਂ ਉਦੋਂ ਉੱਪਰ ਹੀ ਚੱਲਦੀ ਆ। 4500 ਘੰਟੇ ਤੱਕ ਤਾਂ ਨਾਰਮਲ ਚੱਲਦੀ ਆ, ਇਹਨੂੰ ਪਤਾ ਵੀ ਨਹੀਂ ਲੱਗਦਾ। ਠੀਕ ਆ ਜੀ, ਇਹਦੇ ਜਿਹੜੇ ਲੈਦਰ ਆ ਜੀ, ਲੈਦਰ ਵੀ ਇਹਦੇ ਚਾਰ ਆ ਇਹਦੇ ਵਿੱਚ, ਯਾਨੀ ਕਿ ਜਿਹੜੀ ਉਹ ਪਾਏ ਹੁੰਦਾ ਨਾ ਜਿਹੜੇ ਅੰਦਰ ਕਿਸੇ ਦੇ, ਜਿਵੇਂ ਆਪਾਂ ਗੱਡੀਆਂ 'ਚ ਆਪਾਂ ਲੈਦਰ ਦੇਖਦੇ ਹਾਂ ਦੋ ਹੁੰਦੇ ਆ, ਆਮ ਟਰੈਕਟਰ 'ਚ ਦੋ ਹੁੰਦੇ ਆ, ਇਹਦੇ ਚਾਰ ਪਾਏ ਹੋਏ ਆ ਲੈਦਰ।